ਮੇਰੇ ਨਾਲ ਬਠਿੰਡਾ ਰਿਫਾਈਨਰੀ ਦੇ MD ਤੇ CEO ਪ੍ਰਭਦਾਸ ਜੀ ਬੈਠੇ ਆ, ਸੰਜੀਵ ਮਲਹੋਤਰਾ ਜੀ ਵਾਈਸ ਪ੍ਰੈਜ਼ੀਡੈਂਟ ਹੈਗੇ, ਵਿਸ਼ਵ ਬੰਧੂ ਜੀ ਹੈਗੇ ਚੀਫ ਸਟੇਟ ਕੋਆਰਡੀਨੇਟਰ, ਸੀਮਾ ਬਾਂਸਲ ਜੀ ਸਾਡੇ ਵਾਈਸ ਚੇਅਰਪਰਸਨ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ, ਅਮਿਤ ਦਾਖਾ ਜੀ CEO Punjab invest. ਤੇ ਮੈਂ ਅੱਜ ਬੜੇ ਫਕਰ ਨਾਲ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਕਿ ਬਠਿੰਡਾ ਰਿਫਾਈਨਰੀ ਵਾਲੇ 2600 ਕਰੋੜ ਰੁਪਇਆ ਪੰਜਾਬ ਵਿੱਚ ਹੋਰ ਇਨਵੈਸਟ ਕਰਨ ਜਾ ਰਹੇ ਆ, ਬਠਿੰਡੇ ਕਰਨ ਜਾ ਰਹੇ ਆ, ਜਿਹੜਾ ਇਹਨਾਂ ਦਾ ਐਗਜ਼ਿਸਟਿੰਗ ਕੈਂਪਸ ਹੈ ਉੱਥੇ ਹੀ ਕਰਨ ਜਾ ਰਹੇ ਆ। ਤੇ ਜਿਹੜਾ ਕਿ ਆਪਾਂ ਨੂੰ ਪਤਾ ਹੈ ਕਿ ਮਿੱਤਲ ਗਰੁੱਪ ਤੇ HPCL ਦਾ ਇੱਕ ਟਾਈ ਅਪ ਹੋਇਆ ਹੋਇਆ ਬੜੀ ਦੇਰ ਦਾ, ਔਰ ਇਹ ਇਹਦੇ ਵਿੱਚ ਲਗਾਤਾਰ ਅੱਗੇ ਵਾਧਾ ਕਰਦੇ ਰਹਿੰਦੇ ਆ। ਔਰ ਇਹ ਆਪਣੇ ਹੁਣੇ ਮੈਂ ਇਹਨਾਂ ਨੂੰ ਮਾਈਕ ਹੈਂਡ ਓਵਰ ਕਰਦਾ, ਥੋੜੀ ਦੇਰ 'ਚ ਤੁਹਾਨੂੰ ਦੱਸਣਗੇ ਵੀ ਇਹਨਾਂ ਦਾ ਪੰਜਾਬ ਨਾਲ ਕੀ ਐਕਸਪੀਰੀਅੰਸ ਹੈ ਔਰ ਕਿਉਂ ਇਹ ਨਵੇਂ ਪਲਾਂਟ ਔਰ ਜਿੰਨੀ ਐਕਸਪੈਂਸ਼ਨ ਹੈ ਇਹ ਪੰਜਾਬ 'ਚ ਹੀ ਕਰਨਾ ਚਾਹੁੰਦੇ ਆ ਔਰ ਕਰ ਰਹੇ ਆ। ਤੇ ਜਿਹੜਾ ਇਹਨਾਂ ਦਾ ਉੱਥੇ ਪ੍ਰੋਜੈਕਟ ਹੈ ਪੂਰਾ, ਜਿਹੜਾ ਕੈਂਪਸ ਆ ਉਹ 2000 ਏਕੜ ਤੇ ਹੈਗਾ ਬਣਿਆ ਹੋਇਆ, ਔਰ ਇਹਨਾਂ ਦੇ ਜਿਹੜੇ ਆਪਰੇਸ਼ਨਸ ਚਾਲੂ ਹੋਏ ਸੀਗੇ ਉਹ 2011 ਚ ਹੋਏ ਸੀ ਓਰੀਜਨਲੀ। ਕੋਈ 90,000 ਕਰੋੜ ਰੁਪਏ ਦੇ ਕਰੀਬ ਇਹਨਾਂ ਦਾ ਉੱਥੋਂ ਰੈਵਨਿਊ ਪੂਰੇ ਸਾਲ 'ਚ ਹੁੰਦਾ ਸਾਰੀ ਕੰਪਨੀ ਦਾ, ਔਰ ਇਹ ਸਟੇਟ ਵਿੱਚ 2100 ਕਰੋੜ ਰੁਪਏ ਦੇ ਆਸ-ਪਾਸ ਸਾਰੀਆਂ ਆਪਰੇਸ਼ਨਸ ਤੋਂ ਜੋ ਵੀ ਸਟੇਟ 'ਚ ਇਹਨਾਂ ਦੇ ਚੱਲਦੇ ਆ ਉਹਦੇ 'ਚੋਂ ਟੈਕਸ ਵਿੱਚ ਇਹਨਾਂ ਦਾ ਯੋਗਦਾਨ ਹੈਗਾ ਕੱਲੀ ਇਹ ਕੰਪਨੀ ਦਾ। ਔਰ ਦੂਜੀ ਗੱਲ ਇਹ ਹੈ ਕਿ ਇਹ ਹੁਣੇ ਮੈਨੂੰ ਦੱਸ ਵੀ ਰਹੇ ਸੀਗੇ, ਹੁਣ ਆਉਣ ਵਾਲੇ ਟਾਈਮ ਵਿੱਚ ਇਹ ਗੈਸ ਸਟੇਸ਼ਨਸ ਵੀ ਚਾਲੂ ਕਰ ਰਹੇ ਹੈਗੇ ਆ ਜਗ੍ਹਾ ਜਗ੍ਹਾ, ਮਤਲਬ ਕਿ ਜਿਨ੍ਹਾਂ ਨੇ ਵੀ ਲਾਣਾ। ਅੱਗੇ ਮੈਨੂੰ ਪਤਾ ਹੈ ਕਿਸੇ ਵੇਲੇ ਹੁੰਦਾ ਸੀਗਾ ਜੀ, ਜਦੋਂ ਕਿਸੇ ਨੇ ਪੈਟਰੋਲ ਪੰਪ ਲਗਾਉਣਾ ਹੈ ਤਾਂ ਬੜੀ ਵੱਡੀ ਚੀਜ਼ ਹੁੰਦੀ ਸੀ, ਸੈਂਟਰ ਦੇ ਮਿਨਿਸਟਰਾਂ ਤੱਕ ਸਿਫਾਰਸ਼ਾਂ ਜਾਂਦੀਆਂ ਸੀ ਜੀ ਕਿ ਸਾਨੂੰ ਪੈਟਰੋਲ ਪੰਪ ਦਾ ਲਾਇਸੈਂਸ ਲੈ ਦਿਓ। ਇਹ ਮੈਨੂੰ ਹੁਣੇ ਦੱਸ ਰਹੇ ਸੀ, ਕਹਿੰਦੇ ਜੀ ਜੇ ਕਿਸੇ ਨੂੰ ਚਾਹੀਦਾ ਪੈਟਰੋਲ ਪੰਪ ਦਾ ਲਾਇਸੈਂਸ ਅਸੀਂ 2 ਦਿਨਾਂ ਵਿੱਚ ਦੇ ਦਾਂਗੇ। ਮਤਲਬ ਤੁਸੀਂ ਅਪਲਾਈ ਕਰੋ, ਜੇ ਉੱਥੇ ਜਿੰਨੀ ਜਗ੍ਹਾ ਹੈਗੀ ਤੁਹਾਡੇ ਕੋਲ ਜਗ੍ਹਾ ਹੈਗੀ, ਜੋ ਫਰੰਟ ਚਾਹੀਦਾ ਹੈਗਾ ਅਸੀਂ 2 ਦਿਨਾਂ ਵਿੱਚ ਲਾਇਸੈਂਸ ਦੇ ਦਾਂਗੇ। ਸੋ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ ਉਹ ਦਿਨ ਆ ਗਏ ਆ ਤੇ ਇਹਨਾਂ ਦਾ ਵੀ ਫਾਇਦਾ ਉਠਾਉਣਾ ਚਾਹੀਦਾ। ਔਰ ਇਹ ਪੈਟਰੋਲ ਪੰਪ 'ਚ ਪੈਟਰੋਲ ਵੇਚਣਗੇ, ਡੀਜ਼ਲ ਵੇਚਣਗੇ, CNG ਵੇਚਣਗੇ ਔਰ ਚਾਰਜਰ ਵੀ ਲਗਾਉਣਗੇ। ਮੇਰੀ ਡਿਟੇਲ 'ਚ ਗੱਲ ਹੋ ਰਹੀ ਸੀਗੀ, ਬੜਾ ਕੰਪਰੀਹੈਂਸਿਵ ਪੈਟਰੋਲ ਪੰਪ ਮਤਲਬ ਖੋਲਣਗੇ। ਔਰ ਉਹਦੇ 'ਚ ਅੱਜ ਕੱਲ੍ਹ ਤਾਂ ਈਟਰੀਜ਼ ਵੀ ਹੁੰਦੀਆਂ CMD ਸਾਹਿਬ, ਉਹ ਤਾਂ उनसे ਬੜੀ ਇਨਕਮ होती ਹੈ, ਤੇ ਇਹ ਉਹ ਵੀ ਵਿੱਚ ਮਤਲਬ ਕਿ ਉਹਦੇ ਵਿੱਚ ਕਰਨਗੇ।
ਈਟਰੀਜ਼ ਵੀ रहेंगे।
ਇਹ ਇੱਕ ਪੋਲੀਮਰ ਬਣਾਉਂਦੇ, ਜਿਹੜਾ ਪਲਾਸਟਿਕ ਦਾ ਆਪਾਂ ਦਾਣਾ ਕਹਿੰਦੇ ਆ, ਇਹ ਅੱਜ ਕੱਲ੍ਹ ਬੜਾ ਵਿਕਦਾ। ਕੰਟਰੀ ਦਾ ਜਿਹੜਾ 14% ਕੀ ਨਾਮ ਦਾਣੇ ਦੀ ਰਿਕੁਆਇਰਮੈਂਟ ਹੈ, ਉਹ ਇਸ ਪਲਾਂਟ ਤੋਂ ਪੂਰੀ ਹੁੰਦੀ ਹੈ, ਜਿਹੜਾ ਕਿ ਬਠਿੰਡੇ 'ਚ ਹੈਗਾ। ਔਰ ਦੂਜੀ ਗੱਲ ਇਹ ਹੈ ਕਿ ਇਹਨਾਂ ਨਾਲ ਅਸੀਂ ਗੱਲ ਵੀ ਕੀਤੀ ਹੈ, ਇਹਨਾਂ ਨਾਲ ਅਸੀਂ ਜੁਆਇੰਟ ਐਫਰਟ ਨਾਲ ਕਵਾਂਗੇ, ਜੁਆਇੰਟ ਕੋਲੈਬੋਰੇਸ਼ਨ ਕਹਿ ਲਓ, ਜੁਆਇੰਟ ਅਰੇਂਜਮੈਂਟ ਕਹਿ ਲਓ, ਆਉਣ ਵਾਲੇ ਟਾਈਮ ਵਿੱਚ ਅਸੀਂ ਪਲਾਸਟਿਕ ਮੈਨੂਫੈਕਚਰਰਸ ਲਈ ਇੱਕ ਪਾਰਕ ਵੀ ਡਿਵੈਲਪ ਕਰਾਂਗੇ, ਜਿੱਥੇ ਨਹੀਂ ਉਹ ਦੇਖੋ ਜਿੱਥੇ ਪਲਾਸਟਿਕ ਇੰਡਸਟਰੀ ਹੈ ਉੱਥੇ ਹੀ ਕਰਨ ਦਾ ਫਾਇਦਾ ਹੈਗਾ। ਉਹ ਲੁਧਿਆਣੇ ਦੇ ਆਸ-ਪਾਸ ਹੀ ਜ਼ਿਆਦਾ ਹੈਗਾ, ਉੱਥੇ ਕਰਾਂਗੇ, ਪਰ ਉਹਦੇ 'ਚ ਇਹਨਾਂ ਦਾ ਪੂਰਾ ਸਹਿਯੋਗ ਰਹੇਗਾ। ਇਹ ਉੱਥੇ ਇਸ ਤਰ੍ਹਾਂ ਦਾ ਸਿਸਟਮ ਬਣਾ ਦੇਣਗੇ, ਵੇਅਰ ਹਾਊਸਿੰਗ ਕਰ ਦੇਣਗੇ ਕਿ ਪਲਾਸਟਿਕ ਵਾਲਿਆਂ ਨੂੰ ਜਿਹੜੀ ਵਰਕਿੰਗ ਕੈਪੀਟਲ ਫੈਸਿਲਿਟੀ ਆ ਉਹ ਘੱਟ ਹੋਵੇ, ਤਾਂ ਕਿ ਜਿੰਨਾ ਉਹਨਾਂ ਨੂੰ ਚਾਹੀਦਾ ਉਹ ਲੈ ਲੈਣ। ਉਹ ਅਸੀਂ ਹਲੇ ਪੂਰਾ ਇਨੀਸ਼ੀਅਲ ਡਿਸਕਸ਼ਨ ਸਾਡੀ ਇਹਨਾਂ ਨਾਲ ਕੱਲ੍ਹ ਹੋਈ ਹੈ, ਉਹ ਡਿਟੇਲ 'ਚ ਡਿਸਕਸ਼ਨ ਹੋਏਗੀ, ਪਰ ਉਹ ਵੀ ਇੱਕ ਬੜੀ ਵੱਡੀ ਗੱਲ ਸਟੇਟ ਲਈ ਹੋਏਗੀ ਔਰ ਇਹ ਬੜੀ ਜਲਦੀ ਅਸੀਂ ਇਹਦਾ ਸਾਰਾ ਟਾਈ ਅਪ ਕਰਕੇ ਅਨਾਉਂਸ ਕਰਾਂਗੇ। ਇਹ ਜਿਹੜਾ ਪ੍ਰੋਜੈਕਟ ਨਵਾਂ ਆ ਰਿਹਾ, ਉਹਦੇ 'ਚੋਂ ਕਾਫੀ ਐਡੀਸ਼ਨਲ ਜੌਬਸ ਮਿਲਣਗੀਆਂ। ਅੱਜ ਦੀ ਡੇਟ ਵਿੱਚ ਇਹਨਾਂ ਦੀ ਜਿਹੜੀਆਂ ਡਾਇਰੈਕਟ ਇਨਡਾਇਰੈਕਟ ਜੌਬਸ ਹੈਗੀਆਂ, ਉਹ 10,000 ਆਲਰੇਡੀ EMPLOYEES ਇਹਨਾਂ ਕੋਲ ਹੈਗੇ ਆ ਤੇ ਇਹਦੇ ਵਿੱਚ 10% ਇਨਕਰੀਜ਼ ਹੋਣ ਦੀ ਉਮੀਦ ਹੈਗੀ EMPLOYEES ਦੀ। ਔਰ ਮੈਂ ਹੁਣ ਬਾਕੀ ਪ੍ਰਭਦਾਸ ਜੀ ਆਪ ਤੁਹਾਨੂੰ ਦੱਸਣਗੇ ਕੁਝ ਪ੍ਰੋਜੈਕਟਸ ਦੇ ਹੋਰ ਹਾਈਲਾਈਟਸ, ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਈ ਸਵਾਲ ਹੋਣਗੇ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। Thank you. ਹਾਂਜੀ, ਆਪ ਥੋੜਾ ਇਧਰ ਆ ਜਾਓ। ਹਾਂ, ਆ ਜਾਓ, ਆ ਜਾਓ, ਆ ਜਾਓ। ਚਲੋ ਆਈਏ ਜੀ,
Thank you,
ਖੜ ਜਾਓ ਸਰ, ਸੈਂਟਰ ਲੈ ਲਓ 2 ਮਿੰਟ, ਖਬਰ ਤਾਂ ਕਰ ਲਓ।
ਚਲੋ
thank you.
Sir, ਥੋੜਾ ਸੈਂਟਰ ਦੇ ਜਗ੍ਹਾ ਪਿਆ।
ਆ ਜਾਓ ਸਰ, ਆ ਜਾਓ, ਆ ਜਾਓ,
अच्छा,
ਫੜ ਲਓ, ਫੜ ਲਓ, ਫੜ
ਇਧਰ ਆ ਜਾਓ, ਇਧਰ।
अब ठीक है।
ਰਜਿੰਦਰ, ਰੋਈਦਾ ਨਹੀਂ ਹੁੰਦਾ ਬੇਟੇ, ਕੋਈ ਨਾ।
Okay. Honorable Industry Minister Sanjeev Arora ji, Seema Bansal ji, Amit Dhaka ji and press के दोस्तों, कुछ हम इंग्लिश में बोलेंगे, कुछ हिंदी में बोलेंगे। आप लोग को मालूम ही है कि मित्तल इन्वेस्टमेंट, जो एलन मित्तल साहब की कंपनी है, और HPCL के साथ एक जॉइंट वेंचर हुआ है, उससे हम लोग ने भटिंडा में रिफाइनरी लगाई और उसके बाद एक पेट्रोकेमिकल प्लांट वहीं लगाया। ये 2000 एकड़ लैंड में, जैसे कि ऑनरेबल मंत्री जी ने बोला, वहाँ पर हम लोग पेट्रोल, डीजल, ATF, kerosene तो बनाते ही आए हैं, जो देश का नियरली 5-6% प्रोडक्शन वहीं से होता है। जब हम लोग ने पॉलीप्रोपिलीन का प्लांट लगाया, पॉलीइथिलीन का प्लांट लगाया, जो ग्रेन्यूल आपने बोला, वो 14% है। अब पंजाब एक बहुत बड़ा मैन्युफैक्चरिंग हब बन गया है पॉलीइथिलीन और पॉलीप्रोपिलीन का।
काम बहुत अच्छा चल रहा था। केवल गवर्नमेंट के सपोर्ट से और लीडरशिप के सपोर्ट से हम ये बड़ी प्राउडली कह सकते हैं कि लास्ट इतने साल में एक दिन भी हमारा काम नहीं रुका, ना कि कंस्ट्रक्शन का, ना ही ऑपरेशन का। This is a great pride moment for us to really declare that people of Punjab and the government of Punjab have fully supported us all throughout and still supporting. हमारे पास बहुत ऑप्शन थे, दुनिया में कहीं भी हम लोग जा सकते थे, इंडिया में कहीं भी जा सकते थे, but the support and the confidence and ease of business which Punjab has provided, हम लोग को कहीं नहीं जाना है, पंजाब में ही करना है। ये हमारा बोर्ड हम लोग को डायरेक्शन है कि यहीं करो, इससे अच्छा एटमॉस्फेयर, इससे अच्छा सपोर्ट कहीं नहीं। तो हम लोग ने जो प्रोडक्ट बना रहे थे उसके डाउन स्ट्रीम बनाने की हम लोग ने प्रोजेक्ट लगाने की कोशिश में है, जो कि ऑनरेबल मिनिस्टर साहब ने बताया कि हम लोग फाइन केमिकल का प्रोजेक्ट लगाएंगे। उसके अप्रूवल जो भी प्रोसीजर है वो होने के बाद इसमें 2600 करोड़ का इन्वेस्टमेंट अभी करेंगे और ये यहाँ पर ख़त्म नहीं होगा। The way we see the support and the leadership, that's more important for us. We feel that investment in Punjab is the best place to invest, and we will do it. साहब ने बताया कि केवल कि हम लोग भटिंडा में नहीं सीमित रहेंगे, हम पूरे पंजाब में भी एक कुछ करना चाहेंगे, तो एक प्लास्टिक पार्क का हम लोग सपोर्ट करने के लिए उत्सुक है। डिटेल्स वर्कआउट हो रही हैं। और पेट्रोल पंप तो जैसे ही बताया कि हम लोग ये कहीं भी अच्छी लोकेशन होती है तो हम लोग उसमें भी मिलके काम करने की कोशिश में हैं। सबसे ज़्यादा इम्पोर्टेंट जो चीज़ होती है वो एक लीडर की होती है। एंड I can हम जब लिख रहे थे तो हमने कुछ शब्द लिखे, I will like to repeat that we are fortunate to have far-sighted leader, Mr. Sanjeev Arora ji, who is dynamic, reform-centric, development-oriented, and outcome-focused. I'm sure under his dynamic leadership, Punjab industrial growth will create a new opportunity for entrepreneurs, industries, and youth of the state. Thank you.
ਮੈਂ ਇੱਕ ਮਿੰਟ, ਮੈਂ ਬਿਫੋਰ you ask question, ਇੱਕ ਤਾਂ ਮੈਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਆਪਣੇ ਵੱਲੋਂ ਮੈਂ ਪੂਰਾ ਇਹਨਾਂ ਨੂੰ ਭਰੋਸਾ ਦਿਵਾਉਂਦਾ, ਪ੍ਰਭਦਾਸ ਜੀ ਨੂੰ, ਜੋ ਸਾਡੇ ਵੱਲੋਂ ਸਪੋਰਟ ਚਾਹੀਦੀ ਹੈ, ਜੋ ਸਾਡੇ ਵੱਲੋਂ ਕੋਆਪਰੇਸ਼ਨ ਚਾਹੀਦੀ ਹੈਗੀ, ਉਹ ਤੁਹਾਨੂੰ ਪੂਰੀ ਮਿਲੇਗੀ। ਅੱਗੇ ਵੀ ਤੁਹਾਨੂੰ ਮਿਲੀ ਹੈ। ਪੰਜਾਬ ਇਨਵੈਸਟ ਦੀ ਸਾਡੀ ਟੀਮ ਹੈਗੀ ਹੈ, ਅਮਿਤ।